ਪੰਜਾਬ ਦੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ Bathinda ਦੇ ਜਿੰਦਲ ਹਾਰਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਹਾਨੂੰ ਹਸਪੀਟਲ ਦੀਆਂ ਸਾਂਝੀਆਂ ਕਰਦੇ ਹਾਂ। ਮਨਪ੍ਰੀਤ ਸਿੰਘ ਬਾਦਲ ਨੂੰ ਕੱਲ ਥੋੜੀ ਪ੍ਰੋਬਲਮ ਹੋਈ, ਚੈਸਟ ਪੇਨ ਹੋਈ। ਉਸ ਤੋਂ ਬਾਅਦ ਡਾਕਟਰਾਂ ਦੀ ਮਦਦ ਦੀ ਗੱਲ ਪਰਿਵਾਰ ਵਾਲਿਆਂ ਨੇ ਕਹੀ, ਲੇਕਿਨ ਮਨਪ੍ਰੀਤ ਸਿੰਘ ਬਾਦਲ ਨੇ ਡਾਕਟਰ ਦੇ ਨੂੰ ਦਿਖਾਉਣ ਤੋਂ ਗੁਰੇਜ਼ ਕੀਤਾ। ਉਸ ਤੋਂ ਬਾਅਦ ਸਵੇਰੇ ਜਦੋਂ ਸੈਰ ਤੋਂ ਘਰ ਵਾਪਸ ਮਨਪ੍ਰੀਤ ਸਿੰਘ ਬਾਦਲ ਘਰ ਵਾਪਸ ਆਏ ਤਾਂ ਉਹਨਾਂ ਦੇ ਦੁਬਾਰਾ ਪੇਨ ਜਿਹੜੀ ਹੈ ਵੱਧ ਗਈ। ਪੇਨ ਵਧਣ ਤੋਂ ਬਾਅਦ ਉਹਨਾਂ ਨੂੰ Bathinda ਦੇ ਜਿੰਦਲ ਹਾਰਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਾਖਲ ਤੋਂ ਬਾਅਦ ਡਾਕਟਰਾਂ ਨੇ ਟ੍ਰੀਟਮੈਂਟ ਕੀਤਾ। ਦੋ ਸਟੰਟ ਮਨਪ੍ਰੀਤ ਸਿੰਘ ਬਾਦਲ ਦੇ ਪਏ ਹੈ। ਹਾਰਟ ਅਟੈਕ ਜੋ ਮਨਪ੍ਰੀਤ ਸਿੰਘ ਬਾਦਲ ਨੂੰ ਆਇਆ, ਪੇਨ ਕਾਫੀ ਹੋ ਰਹੀ ਸੀ। ਉਸ ਤੋਂ ਬਾਅਦ ਹੀ Bathinda ਦੇ ਹਾਰਟ ਜੋ ਸਪੈਸ਼ਲਿਸਟ ਹਸਪੀਟਲ ਹੈ, ਉਸ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਪਰਿਵਾਰਕ ਮੈਂਬਰ ਜੋ ਹੈ ਇੱਥੇ ਪਹੁੰਚ ਰਹੇ ਨੇ ਤੇ ਹਾਲਾਂਕਿ ਡਾਕਟਰ ਨੇ ਕਿਹਾ ਵੀ ਹੁਣ ਉਹਨਾਂ ਦੀ ਹਾਲਤ ਠੀਕ ਹੈ। ਪਹਿਲਾਂ ਕਾਫੀ ਹਾਲਤ ਖਰਾਬ ਸੀ, ਸਟੰਟ ਪਾਉਣ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਦੀ ਹਾਲਤ ਕਾਫੀ ਠੀਕ ਹੈ। ਡਿਸਚਾਰਜ ਵੀ ਉਹਨਾਂ ਨੂੰ ਜਲਦੀ ਡਾਕਟਰਾਂ ਵੱਲੋਂ ਕਰ ਦਿੱਤਾ ਜਾਵੇਗਾ। ਇਲਾਜ ਉਹਨਾਂ ਦਾ ਚੱਲ ਰਿਹਾ, ਸਟੰਟ ਪੈ ਗਏ ਨੇ, ਦੋ ਸਟੰਟ ਦੱਸੇ ਜਾ ਰਹੇ, ਦੋ ਸਟੰਟ ਪਾਏ ਗਏ ਆ। ਡਿਸਚਾਰਜ ਅੱਜ ਕਰ ਦਿੱਤਾ ਜਾਵੇਗਾ ਉਹਨਾਂ ਨੂੰ ਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਦਾ ਟ੍ਰੀਟਮੈਂਟ Bathinda ਦੇ ਡਾਕਟਰ ਰਜੇਸ਼ ਜਿੰਦਲ ਵੱਲੋਂ ਕੀਤਾ ਗਿਆ, ਜੋ ਹਾਰਟ ਸਪੈਸ਼ਲਿਸਟ ਨੇ। ਕੁਨਾਲ ਬਾਂਸਲ, aaj tak, Bathinda।